ਊੜਾ ਆੜਾ ਈੜੀ Adbi kirna ਸਾਹਿਤਕ ਮੰਚ ਦੇ ਸਾਰੇ ਹੀ ਭੈਣ ਅਤੇ ਭਰਾਵਾਂ ਨੂੰ ਮੇਰੇ ਵੱਲੋਂ, ਕੁਲਵਿੰਦਰਕੌਰਢਿੱਲੋ ਵੱਲੋਂ ਸਤਿ ਸ਼੍ਰੀ ਅਕਾਲ। ਪੇਸ਼ ਕਰਨ ਜਾ ਰਹੀ ਹਾਂ ਆਪਣੀ ਇੱਕ ਰਚਨਾ ਐਂਡ ਉਮੀਦ ਕਰਦੀ ਹਾਂ ਕਿ ਤੁਸੀਂ ਇਸ ਨੂੰ ਪਸੰਦ ਕਰੋਗੇ। ਸਾਨੂੰ ਉਲਝੇ ਸਵਾਲਾਂ ਦੇ ਜਵਾਬ ਦੇ ਕੇ ਜਾਵੀਂ, ਸਾਨੂੰ ਉਲਝੇ ਸਵਾਲਾਂ ਦੇ ਜਵਾਬ ਦੇ ਕੇ ਜਾਈਂ। ਕਿੰਜ ਬੀਤੀ ਜ਼ਿੰਦਗਾਨੀ ਹਿਸਾਬ ਦੇ ਕੇ ਜਾਈਂ। ਸਾਨੂੰ ਉਲਝੇ ਸਵਾਲਾਂ ਦੇ ਜਵਾਬ ਦੇ ਕੇ ਜਾਈਂ। ਪਾਣੀਆਂ ਤੋਂ ਪਾਣੀ ਵੱਖ ਹੋ ਕੇ ਬੜਾ ਰੋਇਆ, ਪਾਣੀਆਂ ਤੋਂ ਪਾਣੀ ਵੱਖ ਹੋ ਕੇ ਬੜਾ ਰੋਇਆ। ਸਾਨੂੰ ਜਿਹਲਮ ਰਾਵੀ ਤੇ ਚਨਾਬ ਦੇ ਕੇ ਜਾਵੀਂ, ਸਾਨੂੰ ਜਿਹਲਮ ਰਾਵੀ ਤੇ ਚਨਾਬ ਦੇ ਕੇ ਜਾਵੀਂ। ਗੁੰਮਨਾਮੀ ਦੇ ਹਨੇਰਿਆਂ 'ਚ ਲੰਘੇ ਕਈ ਸਾਲ, ਗੁੰਮਨਾਮੀ ਦੇ ਹਨੇਰਿਆਂ 'ਚ ਲੰਘੇ ਕਈ ਸਾਲ। ਨਵੀਂ ਜ਼ਿੰਦਗੀ ਦੀ ਪਰਾਂ ਪਰਵਾਜ ਦੇ ਕੇ ਜਾਈਂ, ਨਵੀਂ ਜ਼ਿੰਦਗੀ ਦੀ ਪਰਾਂ ਪਰਵਾਜ ਦੇ ਕੇ ਜਾਈਂ। ਮੱਠਾ ਮੱਠਾ ਲੱਗਦਾ ਏ ਸੰਗੀਤ ਵੀ ਹਵਾਵਾਂ ਦਾ, ਮੱਠਾ ਮੱਠਾ ਲੱਗਦਾ ਏ ਸੰਗੀਤ ਵੀ ਹਵਾਵਾਂ ਦਾ, ਜੋ ਵਜਾਉਂਦਾ ਮਰਦਾਨਾ ਸੀ ਰਬਾਬ ਦੇ ਕੇ ਜਾਈਂ। ਜੋ ਵਜਾਉਂਦਾ ਮਰਦਾਨਾ ਸੀ ਰਬਾਬ ਦੇ ਕੇ ਜਾਈਂ। ਖੋਈ ਜਦੋਂ ਹੋਵਾਂ ਮੈਂ ਬੀਤੇ ਅਹਿਸਾਸਾਂ 'ਚ, ਖੋਈ ਜਦੋਂ ਹੋਵਾਂ ਮੈਂ ਬੀਤੇ ਅਹਿਸਾਸਾਂ 'ਚ, ਹੱਥ ਮੇਰਾ ਫੜ ਮੈਨੂੰ ਤੂੰ ਆਵਾਜ਼ ਦੇ ਕੇ ਜਾਈਂ। ਹੱਥ ਮੇਰਾ ਫੜ ਮੈਨੂੰ ਤੂੰ ਆਵਾਜ਼ ਦੇ ਕੇ ਜਾਈਂ। ਕਾਹਤੋਂ ਕੀਤੀ ਹੇਰਾ ਫੇਰੀ ਸਮੇਂ ਦਿਆਂ ਹਾਕਮਾਂ ਨੇ, ਕਾਹਤੋਂ ਕੀਤੀ ਹੇਰਾ ਫੇਰੀ ਸਮੇਂ ਦਿਆਂ ਹਾਕਮਾਂ ਨੇ, ਜਿਹੜੀ ਪੁੱਜੇ ਖੁਦਾ ਤੱਕ ਫਰਿਆਦ ਦੇ ਕੇ ਜਾਈਂ। ਜਿਹੜੀ ਪੁੱਜੇ ਖੁਦਾ ਤੱਕ ਫਰਿਆਦ ਦੇ ਕੇ ਜਾਈਂ। ਹੋਇਆ ਏ ਦੁਆਲਾ ਅੱਜ ਸੱਖਣਾ ਸੁਗੰਧੀਆਂ ਤੋਂ, ਹੋਇਆ ਏ ਦੁਆਲਾ ਅੱਜ ਸੱਖਣਾ ਸੁਗੰਧੀਆਂ ਤੋਂ, ਮੇਰੇ ਹੱਥੀਂ ਢਿੱਲੋਂ ਮਹਿਕਦਾ ਗੁਲਾਬ ਦੇ ਕੇ ਜਾਈਂ। ਮੇਰੇ ਹੱਥੀਂ ਢਿੱਲੋਂ ਮਹਿਕਦਾ ਗੁਲਾਬ ਦੇ ਕੇ ਜਾਈਂ। ਕਿੰਜ ਬੀਤੀ ਜ਼ਿੰਦਗਾਨੀ ਹਿਸਾਬ ਦੇ ਕੇ ਜਾਈਂ, ਸਾਨੂੰ ਉਲਝੇ ਸਵਾਲਾਂ ਦੇ ਜਵਾਬ ਦੇ ਕੇ ਜਾਈਂ। ਸਾਨੂੰ ਉਲਝੇ ਸਵਾਲਾਂ ਦੇ ਜਵਾਬ ਦੇ ਕੇ ਜਾਈਂ। ਧੰਨਵਾਦ ਜੀ ਬਹੁਤ ਬਹੁਤ ਸਾਰਿਆਂ ਦਾ।